ਬਾਬਿਓ, ਵੀਡੀਓ ਜ਼ਰੂਰ ਦੇਖਿਓ। ਇਹ ਨੇ ਮਹਾਨ ਰਾਈਟਰ ਅੱਲਾ ਯਾਰ ਖਾਂ ਜੋਗੀ ਜੀ, ਹਕੀਮ ਅੱਲਾ ਯਾਰ ਖਾਂ ਜੋਗੀ ਜੀ, ਮੁਸਲਮਾਨ ਧਰਮ ਦੇ ਵਿੱਚ ਜਿਨ੍ਹਾਂ ਨੂੰ ਕਾਫਰ ਕਹਿ ਕੇ ਬੁਲਾਇਆ ਗਿਆ। ਕਾਫਰ ਕਿਉਂ ਕਿਹਾ ਸੀ? ਕਿਉਂਕਿ ਇਹਨਾਂ ਨੇ ਵੱਡੇ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਮਰਸੀਏ ਲਿਖੇ ਸੀ। ਗੰਜ ਸ਼ਹੀਦਾਂ ਤੇ ਸ਼ਹੀਦਾਂ-ਏ-ਵਫਾ, ਦੋ ਮਰਸੀਏ ਲਿਖੇ ਸੀ। 30 ਸਾਲ ਤੱਕ ਇਹਨਾਂ ਨੂੰ ਮਸਜਿਦ ਵਿੱਚ ਨਹੀਂ ਵੜਨ ਦਿੱਤਾ ਗਿਆ ਸੀ। ਕਾਫਰ ਕਹਿੰਦੇ ਸੀ ਇਹਨਾਂ ਨੂੰ ਮੁਸਲਮਾਨ ਬਾਕੀ ਦੇ। ਤੇ ਇਹਨਾਂ ਦੇ ਅਖੀਰਲੇ ਟਾਈਮ ਦੇ ਵਿੱਚ ਇੱਕ ਮੌਲਵੀ ਆ ਕੇ ਇਹਨਾਂ ਨੂੰ ਕਹਿੰਦਾ ਕਿ ਅੱਲਾ ਯਾਰ ਖਾਂ ਜੋਗੀ ਜੀ, ਤੁਸੀਂ ਆਪਣੇ ਜਿਹੜੇ ਮਰਸੀਏ ਲਿਖੇ ਹੈ, ਇਹਨਾਂ ਦੀ ਮਾਫੀ ਮੰਗ ਲਓ ਤੇ ਤੁਹਾਨੂੰ ਜੰਨਤ ਨਸੀਬ ਹੋਊਗੀ। ਤਾਂ ਇਹਨਾਂ ਨੇ ਕਿਹਾ ਸੀ, ਇਹਨਾਂ ਮਰਸੀਆਂ ਦੇ ਕਰਕੇ ਹੀ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ 'ਚ ਜਾਵਾਂਗਾ ਤਾਂ ਮੈਨੂੰ ਜੰਨਤ ਉੱਥੋਂ ਮਿਲ ਜਾਣੀ ਹੈ, ਮੈਨੂੰ ਤੁਹਾਡੇ ਵਾਲੀ ਜੰਨਤ ਦੀ ਲੋੜ ਨਹੀਂ। ਤੇ ਇਹਨਾਂ ਨੇ ਲਿਖਿਆ ਸੀ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਤਾਰੀਫ਼ ਕਰੋ ਗੋਬਿੰਦ ਕੀ ਕਮ ਹੈ। ਸੋ ਇਹ ਮਹਾਨ ਰਾਈਟਰ ਹੋਏ ਨੇ ਤੇ ਇਹਨਾਂ ਨੂੰ ਇਸਲਾਮ ਧਰਮ ਦੇ ਵਿੱਚ ਪਿਆਰ ਨਹੀਂ ਮਿਲਿਆ ਸੀ। ਸੋ ਮੈਂ ਚਾਹੁੰਦਾ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗੇ, ਅਸੀਂ ਇਹਨਾਂ ਨੂੰ ਬਣਦਾ ਮਾਣ ਸਤਿਕਾਰ ਦਈਏ। ਜੋ ਵੀ ਇਹਨਾਂ ਨੂੰ, ਮਤਲਬ ਕਿ ਇਹਨਾਂ ਦੀ ਕੌਮ ਚੋਂ ਨਹੀਂ ਮਿਲਿਆ, ਉਹ ਆਪਾਂ ਨੂੰ ਦੇਣਾ ਚਾਹੀਦਾ। ਆਪਣੇ ਬੱਚੇ ਬੱਚਿਆਂ ਨੂੰ ਇਹਨਾਂ ਦਾ ਨਾਂ ਯਾਦ ਹੋਣਾ ਚਾਹੀਦਾ। ਸੋ ਵੀਡੀਓ ਜ਼ਰੂਰ ਸ਼ੇਅਰ ਕਰਿਓ, ਮਿਹਰਬਾਨੀ।